ਚਾਚੀ, ਸੱਚੀ ਸਹੀ ਗੱਲ ਦੱਸਾਂ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ, ਕਿਤੇ ਮੰਮੀ ਵੀ ਮੇਰੇ ਨਾਲ ਇਸ ਤਰ੍ਹਾਂ ਪਿਆਰ ਨਾਲ ਗੱਲ ਕਰਨ, ਕਿਉਂ ਨਹੀਂ ਪਿਆਰ ਵੱਧਦਾ? ਜੇ ਮਾਵਾਂ ਇਸ ਤਰ੍ਹਾਂ ਹੀ ਬੱਚਿਆਂ ਨੂੰ ਪੈਂਦੀਆਂ ਰਹਿਣ ਤੇ ਪਿਆਰ ਵਧੇਗਾ ਕਿ ਘਟੇਗਾ?
ਲੱਕੀ, ਪਤਾ ਕੀ ਆ, ਮਾੜੀ ਉਹ ਵੀ ਨਹੀਂ ਹੈਗੀ, ਚੰਗੀ ਆ। ਅਸਲ 'ਚ ਉਹਦੇ ਸਿਰ ਤੇ ਜ਼ਿੰਮੇਵਾਰੀਆਂ ਹੀ ਬੜੀਆਂ। ਉਹਨੂੰ ਨਾ ਸਿਮਰਤ ਨਹੀਂ ਚੈਨ ਲੈਣ ਦਿੰਦੀ। ਉਹ ਕਹਿੰਦੀ ਰਹਿੰਦੀ ਆ ਕਿ ਮੰਮੀ ਹੁਣ ਆਹ ਕਰਦੇ, ਮੰਮੀ ਉਹ ਕਰਦੇ। ਜੇ ਚੰਗੀ ਨਾ ਹੁੰਦੀ ਤੇ ਮੇਰਾ ਇਸ ਘਰ 'ਚ ਕਿਤੇ ਨਿਭਾ ਹੋਣਾ ਸੀ?
ਚਾਚੀ ਜੀ, ਤੁਹਾਡੀ ਗੱਲ ਬਿਲਕੁਲ ਸਹੀ ਆ। ਜ਼ਿੰਮੇਵਾਰੀ ਕੀ ਹੁੰਦੀ ਆ? ਜਦੋਂ ਪਿਓ ਹੈਗਾ ਸੀ ਨਾ, ਕਦੀ ਜ਼ਿੰਮੇਵਾਰੀ ਦਾ ਅਹਿਸਾਸ ਹੀ ਨਹੀਂ ਹੋਇਆ ਵੀ ਹਾਂ ਜ਼ਿੰਮੇਵਾਰੀ ਕੋਈ ਚੀਜ਼ ਹੁੰਦੀ ਆ। ਜੋ ਆਪਣੇ ਪਿਓ ਨੂੰ ਕਹਿਣਾ, ਉਹਨੇ ਉਸੇ ਵੇਲੇ ਸਾਡੀਆਂ ਰੀਝਾਂ ਪੂਰੀਆਂ ਕਰ ਦੇਣੀਆਂ। ਪਰ ਹੁਣ ਪਤਾ ਲੱਗਾ ਵੀ ਜ਼ਿੰਮੇਵਾਰੀ ਕੀ ਹੁੰਦੀ ਆ।
ਉਹ ਵੀ ਇਕੱਲੀ ਜਨਾਨੀ ਦੇ ਸਿਰ ਤੇ। ਚੱਲ ਛੱਡ ਪਰਾਂ, ਚੱਲ ਚੱਲੀਏ।
ਚਲੋ ਠੀਕ ਆ ਚਾਚੀ ਜੀ।
ਚਲਾ ਲੱਕੀ, ਮੇਰੇ ਕਹਿਣ ਤੇ।
ਚਲੋ।
ਵੇ ਭਰਾਵਾ, ਸਲਾਹਾਂ ਹੋ ਗਈਆਂ ਜੇ ਕਿ ਨਹੀਂ ਜੇ ਹੋ ਗਈਆਂ? ਬਈ ਹੁਣ ਜਾਣਾ ਕਿ ਨਹੀਂ ਜਾਣਾ?
ਭੈਣ ਜੀ, ਮੈਨੂੰ ਸਮਝਾਤਾ, ਕਹਿੰਦਾ ਮੈਂ ਜਾਣਾ ਹੈਗਾ।
ਤੇ ਫਿਰ ਤੁਰੋ, ਵੇ ਵੇਲਾ ਕਿਹੜਾ ਪਏ ਵੇਖਦੇ ਜੋ ਤੁਸੀਂ? ਪਤਾ ਨਹੀਂ ਇੱਕ ਇੱਕ ਕਹਾਣੀ ਕਿਹੜੀਆਂ ਪਾ ਕੇ ਬਹਿ ਗਏ ਜੇ ਅੱਜ।
ਮੰਮੀ, ਮੇਰੀ ਗੱਲ ਸੁਣੋ। ਵੇਖੋ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਤੇ ਸੁਣੋ।
ਹੁਣ ਕਿਹੜੀ ਕਸਰ ਰਹਿ ਗਈ ਹੋਰ ਭਰਾ?
ਵੇਖੋ, ਚਾਚੀ ਨੇ ਕਿੰਨੇ ਪਿਆਰ ਨਾਲ ਸਮਝਾਇਆ, ਤੁਸੀਂ ਵੀ ਸਾਡੇ ਨਾਲ ਪਿਆਰ ਨਾਲ ਰਿਹਾ ਕਰੋ ਹਾਂ।
ਤੈਨੂੰ ਤੈਨੂੰ ਚਾਚੀ ਦੀ ਬੋਲੀ ਤੇ ਸਮਝ ਆਉਂਦੀ, ਤੈਨੂੰ ਮਾਂ ਦੀ ਬੋਲੀ ਸਮਝ ਆਂਦੀ ਹੀ ਨਹੀਂ। ਮਾਂ ਦੀ ਬੋਲੀ ਤੇ ਤੁਸੀਂ ਕਦੀ ਸਮਝਣੀ ਨਹੀਂ ਨਾ ਕਿ ਮਾਂ ਕੀ ਕਹਿੰਦੀ ਪਈ ਹੈ। ਉਹਨੂੰ ਵੀ ਸਮਝ ਕੇ ਵੇਖੀਏ ਕਿ ਜਿੱਥੇ ਉਹ ਖਲੋਤੀ ਨਾ, ਮੈਨੂੰ ਕਰਨਾ ਪੈਣਾ, ਮੈਂ ਕੀ ਕਰਾਂ?
ਚਲੋ ਠੀਕ।
ਮੈਂ ਭੈਣ ਜੀ ਇਹੋ ਹੀ ਸਮਝਾਉਣ ਡਈ ਸੀ ਉਹਨੂੰ ਕਿ ਤੁਹਾਡੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ। ਤੁਸੀਂ ਸਾਰਿਆਂ ਨੇ ਵੇਖਿਆ ਆ ਭਾਜੀ ਜਾਣ ਤੋਂ ਬਾਅਦ ਆ ਘਰ ਨੂੰ ਕਿਸ ਤਰ੍ਹਾਂ ਰੱਖਿਆ, ਇਹ ਤੁਹਾਨੂੰ ਪਤਾ। ਦੂਸਰਾ ਸਿਮਰਤ।
ਤੂੰ ਦੱਸ, ਸੀਮਾ ਦਾ ਕਿਹੜਾ ਸਗਨ ਸਵਾਰਥ ਨਹੀਂ ਕੀਤਾ? ਉਹਦਾ ਕੀ ਨਹੀਂ ਸੀ ਕੀਤਾ? ਕਿ ਤੇਰਾ ਵਿਆਹ ਚੱਜ ਨਾਲ ਨਹੀਂ ਸੀ ਕੀਤਾ? ਕੀ ਨਹੀਂ ਕੰਮ ਛੱਡਿਆ? ਤੇ ਹੁਣ ਦੱਸ ਮੈਂ ਕੀ ਕਰਾਂ?
ਮੰਮੀ, ਸਭ ਕੁਝ ਸਹੀ ਕੀਤਾ। ਮੈਂ ਤੁਹਾਨੂੰ ਇਹ ਨਹੀਂ ਕਹਿਣ ਦਿਆ ਵੀ ਤੁਸੀਂ ਕੁਝ ਗਲਤ ਕੀਤਾ। ਵੇਖੋ, ਮੇਰੇ ਜ਼ਿੰਮੇਵਾਰੀ ਦਾ ਕਿੰਨਾ ਬੋਝ ਹੈਗਾ ਵਾ। ਮੈਂ ਤੁਹਾਨੂੰ ਇਹ ਗੱਲ ਸਮਝਾਉਣਾ ਚਾਹੁੰਦਾ, ਹੋਰ ਮੇਰਾ ਕੋਈ ਕੋਈ ਮਤਲਬ ਨਹੀਂਗਾ ਕਿਸੇ ਵੀ ਗੱਲ ਦਾ।
ਚਲ ਹੁਣ ਇਹ ਆ ਕੇ ਸਮਝ ਲਾਂਗੇ ਅਸੀਂ। ਤੇ ਹੁਣ ਤੁਰੀ, ਉਹਦੀ ਸੱਸ ਫੋਨ ਕਰੀ ਜਾਂਦੀ ਜੇ।
ਪਰ ਭੈਣ ਜੀ, ਜਾਣ ਦਾ ਤਦ ਹੀ ਫਾਇਦਾ ਜੀ ਜੇ ਤੁਸੀਂ ਖੁਸ਼ ਹੋ ਕੇ ਜਾਵੋ।
ਖੁਸ਼ ਹੀ ਖੁਸ਼ ਆ ਮੈਂ। ਚਲੋ ਚਲੋ ਚਲੋ, ਆਓ ਤੁਰੋ।
ਨਹੀਂ ਭੈਣ ਜੀ,
ਮੈਂ ਖੁਸ਼ ਹੀ ਹਾਂ ਜਸਵੀਰ, ਤੈਨੂੰ ਪਤਾ ਹੀ ਹੈ ਨਾ ਸਾਰਾ।
ਪਤਾ ਕੀ ਆ, ਪਤਾ ਕੀ ਸੁਣੋ, ਆਪਾਂ ਜਦੋਂ ਧੀਆਂ ਦੇ ਘਰ ਜਾਣਾ ਨਾ ਤੇ ਉੱਥੇ ਕੁੜਮ ਤੁਹਾਨੂੰ ਪਤਾ ਉਹ ਤਾਂ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਦੇ।
ਨਹੀਂ, ਉਹ ਬਾਰ-ਬਾਰ ਫੋਨ ਕਰੀ ਜਾਂਦੀ, ਤੁਰ ਪਏ ਜੇ, ਕਿੱਥੇ ਪਹੁੰਚ ਗਏ ਜੇ?
ਕੋਈ ਗੱਲ ਨਹੀਂ, ਪੰਜ ਮਿੰਟ ਤੱਕ ਤੁਰ ਪਵਾਂਗੇ ਬਸ। ਤੁਹਾਡਾ ਕੌਣ ਹੈ ਲੱਕੀ ਬਗੈਰ ਤੇ ਲੱਕੀ ਦਾ ਕੌਣ ਹੈ ਤੁਹਾਡੇ ਬਗੈਰ? ਭੈਣ ਜੀ, ਖੁਸ਼ ਹੋਵੋ।
ਇਹੋ ਤੇ ਮੰਮਾ ਤੁਹਾਨੂੰ ਮੈਂ ਸਮਝਾਉਣਾ ਵਾ।
ਚਲ ਚਲ ਚਲ, ਕੋਈ ਨਹੀਂ, ਵੇਖ ਲਾਂਗੇ ਵਿਆਹ ਤੇ ਵੇਖ ਲਾਂਗੇ ਕੀ ਕਰਨਾ ਤੇ ਕੀ ਨਹੀਂ ਕਰਨਾ।
ਚਲੋ ਚਾਚੀ, ਚੱਲੀਏ ਹੈਂ। ਹਾਂ,
ਕੇਸ ਰਾਜ ਦੀ ਪਰਜਾ, ਪਲ ਦਾ ਭਰੋਸਾ ਨਹੀਂ ਜ਼ਿੰਦਗੀ ਦਾ।
ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਜੇ?
ਚਲ ਕੋਈ ਨਹੀਂ, ਕੋਈ ਨਹੀਂ, ਚਲ ਤੂੰ ਨਾ ਦਿਲ ਛੋਟਾ ਕਰ, ਚਲੋ ਤੁਰੋ ਚਲੋ। ਉਹ ਕਿਤੇ ਹੁਣ ਤੇਰੀ ਮੈਡਮ ਆ, ਉਹਨੂੰ ਲੱਭ।
ਕੋਈ ਨਹੀਂ, ਆ ਜਾਂਦੀ, ਉਹ ਅੰਦਰ ਗਈ ਆ।
ਚਲੋ
ਪਾਣੀ ਪੀਣਾ ਹੀ?
ਨਹੀਂ, ਪਾਣੀ ਨਹੀਂ ਪੀਣਾ।
ਚਲੋ।
ਚਲੋ ਚਲੋ ਤੁਰੋ। ਤੇ ਮੇਰੀ ਗੱਲ ਸੁਣ, ਉਹ ਸਾਰਾ ਸਮਾਨ ਸਮੂਨ ਸਾਰਾ ਚੁੱਕ ਲੈ ਤੇ ਗੱਡੀ 'ਚ ਰੱਖ।
ਮੇਰੀ ਗੱਲ ਸੁਣ ਮੰਮੀ, ਸਾਰਾ ਸਮਾਨ ਤਿਆਰ ਆ, ਆਹ ਸੂਟ ਦੀ ਟੋਕਰੀ ਵੀ ਤਿਆਰ ਕਰਵਾਈ ਆ। ਸਭ ਕੁਝ ਜਿਸ ਤਰ੍ਹਾਂ ਤੁਸੀਂ ਕਿਹਾ ਉਸ ਤਰ੍ਹਾਂ ਹੀ ਹੋਇਆ।
ਤੈਨੂੰ ਪਤਾ ਉਹਦੀ ਸੱਸ ਦੇ ਸੁਭਾਅ ਦਾ, ਉਹਨੇ ਇਹੋ ਜਿਹੀ ਗੱਲ ਕਰਨੀ ਹੈ ਨਾ, ਮੈਨੂੰ ਗੁੱਸਾ ਚੜ ਜਾਣਾ।
ਆਪਾਂ ਗੁੱਸਾ ਨਹੀਂ ਕਰ, ਚੱਲ ਸੀਮਾ ਨੂੰ ਆਵਾਜ਼ ਮਾਰ।
ਚਲੋ ਚਲੋ ਚਲੋ, ਬਲਾ ਜਲਦੀ ਕਰ, ਨਿਕਲੋ, ਛੇਤੀ ਆਓ ਛੇਤੀ।
ਸੀਮਾ।
ਕਿੱਡੇ ਚਲਾਕ ਆ ਮਾਤਾ, ਟਾਪਸ ਵੀ ਨਵੇਂ ਪਾਏ, ਸੂਟ ਵੀ ਨਵਾਂ ਪਾਇਆ। ਇਹ ਤੇ ਕਦੋਂ ਦਾ ਬਣਾਇਆ? ਇੰਨੀ ਜ਼ਿਆਦਾ ਮੇਰੀ ਕਮਜ਼ੋਰ ਆ। ਹੁਣ ਲੈ ਕੇ ਪੁੱਤ ਨੂੰ ਬੈਠੀ ਆ। ਪੁੱਤ ਨੇ ਤੇ ਨਾਲ ਹੀ ਤੁਰ ਪੈਣਾ ਵਾ। ਉਂਝ ਮਾਂ ਦੇ ਸਾਹਮਣੇ ਐ ਹੋ ਜਾਂਦਾ ਵਾ, ਪਿੱਛੇ ਸ਼ੇਰ ਬਣਦਾ ਵਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਉਹੀ ਨਾ ਨਾ ਕੁਛ ਵਿਖਾਇਆ ਨਾ ਕੀਤਾ ਤੇ ਚੱਲ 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 ਚੱਲ।
ਉਹ ਮੇਰੀ ਗੱਲ ਸੁਣ, ਹੁਣ ਤੂੰ ਕੀ ਬੋਲੀ ਜਾਂਦੀ ਆ?
ਜਾਓ ਜਾਓ, ਹੋ ਗਏ ਤਿਆਰ? ਮੰਨ ਗਏ ਜੇ?
ਸਾਰੇ ਤਿਆਰ ਆ, ਚਾਚੀ ਹੁਣੀ ਵੀ ਬਾਹਰ ਹੈਗੇ ਆ, ਮੰਮੀ ਵੀ ਬਾਹਰ ਆ, ਚੱਲ ਚੱਲੀਏ।
ਤੁਸੀਂ ਮੰਨ ਗਏ ਜੇ? ਤੁਸੀਂ ਤੇ ਕਹਿੰਦੇ ਮੈਂ ਜਾਣਾ ਨਹੀਂ ਆ। ਮੈਂ ਤਾਂ ਕੱਪੜੇ ਲਾਉਣ ਲੱਗੀ, ਮੈਂ ਕਿਹਾ ਮੇਰੇ ਬੰਦੇ ਨੇ ਨਹੀਂ ਜਾਣਾ ਤੇ ਮੈਂ ਕਰਨ ਜਾਣਾ ਵਾ।
ਪਹਿਲੋਂ ਮੈਂ ਮਾਤਾ ਨੂੰ ਮਨਾਵਾਂ, ਫੇਰ ਮੈਂ ਤੈਨੂੰ ਮਨਾਵਾਂ।
ਬੰਦਿਆ, ਤੂੰ ਆਪ ਤੇ ਉਧਰ ਕਿਹਾ ਸੀ ਵੀ ਮੈਂ ਨਹੀਂ ਜਾਣਾ ਤੇ ਮੈਂ ਤੇਰੇ ਮਗਰ ਹੀ ਜਾਣਾ। ਮੈਂ ਤੇ ਕੱਪੜੇ ਬਦਲਣ ਲੱਗੀ ਆ।
ਸੱਚ ਪੁੱਛਣਾ ਸੱਚ ਪੁੱਛੇ, ਮੈਂ ਤਰਲਿਆਂ ਜੋਗਾ ਹੀ ਰਹਿ ਗਿਆ ਵਾਂ। ਕਦੀ ਮੰਮੀ ਦੇ ਤਰਲੇ ਤੇ ਕਦੀ ਤੇਰੇ ਤਰਲੇ।
ਤੇ ਮਾਂ ਨੂੰ ਪਹਿਲਾਂ ਸਮਝਾ ਲਓ ਨਾ।
ਤੇ ਤੁਹਾਨੂੰ ਦੋਵਾਂ ਨੂੰ ਇਹ ਨਹੀਂ ਸਮਝ ਹੈਗੀ ਵੀ ਕਿਹੜਾ ਕੀ ਚੱਲਣ ਕੀ ਦਿਆ ਵਾ, ਖੁਸ਼ੀ ਦਾ ਮਾਹੌਲ ਚੱਲਣ ਦਿਆ ਵਾ ਜਾਂ ਕੀ ਆ, ਤੁਹਾਨੂੰ ਤੇ ਇਹ ਨਹੀਂਗਾ। ਇੱਕ ਆਪਸ ਚ ਲੜੀ ਜਾਓ। ਜੇ ਹੁਣ ਮਾਤਾ ਮੰਨੀ ਤੇ ਤੂੰ ਵੀ ਚੱਲ ਹੁਣ, ਤੂੰ ਕੌਣ ਮੂੰਹ ਬਣਾ ਕੇ ਬੈਠੀ ਆ?
ਤੁਸੀਂ ਜਾਣਾ ਵਾ? ਪਹਿਲਾਂ ਮੈਨੂੰ ਜਵਾਬ ਦਿਓ।
ਆਹੋ ਜਾਣਾ ਵਾ।
ਮੰਨ ਗਏ ਹੋ?
ਮੈਂ ਤੈਨੂੰ ਦੱਸਦਾ ਵਾਂ।
ਮਾਂ ਨੇ ਮਨਾ ਲਿਆ ਵਾ?
ਮਾਂ ਨੇ ਨਹੀਂ ਬਣਾਇਆ, ਚਾਚੀ ਨੇ ਬਣਾਇਆ ਸੀ।
ਤੇ ਮਾਂ ਨੂੰ ਕਹੋ, ਜੇ ਸੀਮਾ ਨੂੰ ਕਹੋਗੇ ਨਾ ਚੱਲ, ਤੇ ਫਿਰ ਸੀਮਾ ਨੂੰ ਕਹਿਣਾ ਮੈਂ ਵੀ ਨਹੀਂ ਜਾਣਾ, ਮੈਂ ਵੀ ਬੈਠੀ ਇੱਥੇ।
ਉਹ ਯਾਰ ਮੇਰੀ ਸੁਣ ਗੱਲ, ਤੈਨੂੰ ਮੰਮੀ ਦੇ ਸੁਭਾਅ ਦਾ ਪਤਾ ਨਾ, ਕਿਉਂ ਸਿਰ ਫਸਾਉਣੀ ਉਹਦੇ ਤੇ, ਕਿਉਂ ਫਸਾਉਣੀ ਸਿਰ?
ਮੈਂ ਸਿਰਫ ਸੁਣੀ ਆ, ਸਿੰਘ ਤੇ ਆਪ ਸੁਣਦੇ ਮੇਰੇ ਨਾਲ ਹੈ। ਜੇ ਆਇਓ ਹੀ ਆ ਕੇ ਸਮਾਨ ਮੈਨੂੰ ਵਿਖਾਇਆ ਹੁੰਦਾ ਪਿਆ ਵੇਖ, ਮੈਂ ਵੀ ਲੱਗਦੇ ਪੈਸਿਆਂ ਵਿੱਚ ਨਾ, ਜਿਹੜੇ ਪੈਸੇ ਤੁਸੀਂ ਕਰਜ਼ਾ ਚੁੱਕਿਆ ਨਾ, ਆਪਣੇ ਟੋਪਸ ਨਵੇਂ ਨਵੇਂ ਬਣਾ ਲਏ ਜੇ ਤੇ ਮੈਨੂੰ ਬਣਾਉਣ ਦੀ ਸ਼ਦੈਨ ਵੀ ਇਹ ਤੇ ਨਕਲੀ ਪਾਏ ਆ।
ਉਹ ਮੈਨੂੰ ਮੇਰੀ ਸੁਣ ਗੱਲ, ਮੈਨੂੰ ਸੁਨਿਆਰੇ ਨੇ ਸਭ ਕੁਝ ਦੱਸਤਾ ਹੈ, ਸਭ ਕੁਝ ਦੱਸਤਾ ਹੈ।
ਮੈਨੂੰ ਵੀ ਕਿਤੇ ਨਕਲੀ ਇਹੋ ਜਿਹੇ ਲਿਆ ਦਿੰਦੇ ਤੇ ਮੈਂ ਵੀ ਪਾ ਲਈ, ਤੇ ਮੈਂ ਕੱਲ ਲਿਆ ਉਹ ਪਾਏ ਆ ਸੂ- ਸੂਟ।
ਉਹ ਤਾਂ ਮੈਂ ਵੈਸੇ ਹੀ ਕਰਨ ਡਿਆ ਹਾਂ ਵੀ ਚੈਨੀ ਕਿੱਥੋਂ ਬਣਵਾ ਲਈ। ਮੈਨੂੰ ਸੁਨਿਆਰੇ ਦਾ ਫੋਨ ਆਇਆ ਸੀ, ਉਹ ਕਹਿੰਦਾ ਤੇਰੀ ਮਾਤਾ ਨੇ ਚੈਨੀ ਵੀ ਕਢਵਾਈ ਆ। ਉਹ ਮੈਂ ਕਿਹਾ ਦੇ ਦੇ ਭਰਾਵਾ। ਤੇ ਇੱਕ ਗੱਲ ਹੋਰ ਸੁਣ, ਹੁਣ ਜਾਂਦੇ ਜਾਂਦੇ ਇੱਕ ਉਹਦੇ ਕੋਲ ਮੁੰਦਰੀ ਫੜਨੀ ਓ। ਉਹ ਮੈਂ ਰਿੰਗ ਕਹਿਤੀ ਸੁਨਿਆਰੇ ਨੂੰ, ਮੈਂ ਕਿਹਾ ਜਿੱਥੇ ਤੇਰਾ ਥੋੜਾ, ਜਿੱਥੇ ਅੱਗੇ ਤੇਰਾ ਕਰਜ਼ਾ ਬਣਦਾ, ਥੋੜੇ ਹੋਰ ਪੈਸੇ ਸੀ, ਤੇ ਉਹ ਚਾਚੀ ਨੂੰ ਮੁੰਦਰੀ ਲੈ ਕੇ ਦੇਣੀ ਜਿਹੜੀ ਰਾਣੇ ਨੂੰ ਪਾਉਣੀ ਆ।
ਤੁਸੀਂ ਕਾਹਦੀ ਹੁਣ ਮੁੰਦਰੀ ਕਹਿ ਦਿੱਤੀ ਆ? ਚਾਚੀ ਨੇ ਮੁੰਦਰੀ ਪਾਉਣੀ? ਕਾਹਦੀ ਮੁੰਦਰੀ ਪਾਉਣੀ ਆ? ਤੁਸੀਂ ਤੇ ਨਾ ਲੋੜ ਤੋਂ ਵੱਧ ਕਰਨ ਦੇ ਜੇ। ਇੰਨਾ ਕਦੀ ਵੇਖਿਆ ਕਿਸੇ ਨੂੰ? ਇੰਨੇ ਸ਼ਾਹੂਕਾਰ ਹੋਣ ਵਾਲੇ ਹੋਣ ਨਾ, ਉਹ ਨਹੀਂ ਇੰਨਾ ਕਰਦੇ ਹੈਗੇ। ਤੁਸੀਂ ਤਾਂ ਅੱਜ ਇਕੱਠਾ ਹੀ ਸਾਰਾ ਸੋਨਾ ਕਰਕੇ ਲੈ ਲੈ ਚੱਲੇ ਜੇ। ਕੁਛ ਨਹੀਂ ਪਾਉਣਾ ਚਾਚੀ ਨੇ। ਚੁੱਪ ਕਰਕੇ ਜੋ ਬਣਿਆ ਨਾ, ਨਾਲ ਚਾਚੀ ਨੂੰ ਤੋਰੋ। ਐਵੇਂ ਤੇ ਬਸ ਫੜ ਕੇ ਚਾਚੀ ਵਾਸਤੇ ਵੀ ਮੁੰਦਰੀ ਬਣਾ ਲਈ ਆ, ਉਹਦੇ ਵਾਸਤੇ, ਮੇਰੇ ਵਾਸਤੇ ਵੀ ਬਣਾ ਦੋ, ਮੈਂ ਵੀ ਪਾ ਦਿੰਦੀ ਆ।
ਸੀਮਾ,
ਤੁਸੀਂ ਵੀ ਵੱਖਰੀ ਪਾ ਲਓ।
ਚੱਲ ਜ਼ਿਆਦਾ ਸੋਚ ਨਾ, ਜੋ ਖਰਚਾ ਹੋਣਾ ਸੀ ਹੋ ਗਿਆ, ਜੋ ਮਾਤਾ ਨੇ ਕਰਾਉਣਾ ਕਰਾਤਾ ਵਾ, ਤੇ ਚੱਲ ਚੁੱਪ ਕਰਕੇ ਚੱਲੀਏ ਯਾਰ।
ਤੁਹਾਡੇ ਕਹਿਣ ਤੇ ਤੁਰਨ ਲੱਗੀ ਆ, ਜਦੋਂ ਆਵਾਂਗੀ ਨਾ ਘਰ ਤੇ ਫੇਰ ਦੱਸਾਂਗੀ ਮਾਤਾ ਨੂੰ। ਕੋਈ ਨਾ।
ਚੱਲ ਹੁਣ ਉੱਠ ਜਾ ਹੁਣ ਕਿ ਬੈਠੀ ਰਹਿਣਾ, ਉੱਠ ਜਾ।
ਇੱਕ ਮੈਨੂੰ ਸ਼ੰਮੀ ਦਾ ਮੂੰਹ ਮਾਰਦਾ ਵਾ, ਜਿਹੜੀ ਵਿਚਾਰੀ ਘੜੀ ਘੜੀ ਫੋਨ ਕਰਨ ਦੀ, ਭਾਬੀ ਤਿਆਰ ਹੋ ਗਏ ਜੀ, ਆ ਜਾਓ ਆ ਜਾਓ ਆ ਜਾਓ।
ਚਲ ਆ ਆ ਜਾ, ਚਲ ਆ ਮਾਂ ਜਾ ਜਾ।
ਪੈਸਾ ਤੇ ਫੜਾ ਦੋ, ਕਹਿੰਦੀ ਮੈਂ ਮੂੰਹ ਵੇਖਣ ਜਾਣਾ ਵਾ, ਕੋਈ ਪੈਸਾ ਧੇਲਾ ਮੈਨੂੰ ਫੜਾ ਦੋ।
ਅੱਲਾ ਪੈਸਾ ਲੱਲਾ, ਅੱਲਾ ਆ ਹੈਗਾ ਈ, ਆ ਹੀ ਪੈਸਾ ਲੱਲਾ।
ਨਹੀਂ ਤੂੰ ਤੇ ਮਾਂ ਕੋ ਮੰਗਦੇ ਆ, ਕੋਈ ਸਵਾਰਨੇ ਵਾਸਤੇ ਹੀ ਮੈਨੂੰ ਦੇ ਦੋ।
ਤੇ ਤੇਰੇ ਤੇਰੇ ਸਾਹਮਣੇ ਮਾਤਾ ਨੇ ਤੇ ਸਾਰੇ ਅਲਮਾਰੀ ਚੋਂ ਕੱਢ ਲਏ ਆ, ਆਹ ਥੋੜੇ ਬਹੁਤੇ ਬਚੇ ਈ। ਜੇ ਇਹਨਾਂ ਦੇ ਵਿੱਚੋਂ ਲੈਣਾ ਤੇ ਵੇਖ ਲਾ, ਆਹ ਆ ਬਚੇ ਈ।
ਇਹ ਦਸ ਰੁਪਏ ਦੇ ਦਿਓ, ਇਹ ਵੀ ਵਾਰ ਦਾਂਗੀ।
ਉਹ ਦਸ ਰੁਪਏ ਨਹੀਂ ਲੈਣੇ, ਮਾਤਾ ਦੀ ਸੁਣੀ ਨਹੀਂ ਗੱਲ, ਸੌ ਰੁਪਿਆ ਸਵਾਰਨਾ ਕਰਨਾ ਵਾ। ਦਸ ਰੁਪਏ ਨਾਲ ਨੱਕ ਵਢਾਉਣ ਲੱਗੀ ਮਾਤਾ ਦੀ, ਉਹਦਾ ਕਲਗਾ ਉੱਚਾ ਨਾ ਮਾਤਾ ਦਾ ਉੱਥੇ।
ਫੜੋ ਉਹਦੇ ਕੋਲ ਜਾ ਕੇ ਪੈਸੇ ਲੈ ਕੇ ਦੋ ਮੈਨੂੰ।
ਚੱਲ ਕਿੱਥੇ ਗਏ ਮੰਮੀ, ਮੈਂ ਲੈ ਲੈਣਾ ਪੈਸੇ।
ਗਰਮੀ ਬੜੀ ਹੈ ਕਿ ਯਾਰ।
ਮੇਰੀ ਗੱਲ ਸੁਣੋ ਰਣਜੀਤ, ਹੋ ਗਏ ਤਿਆਰ ਤੁਸੀਂ?
ਹਾਂ ਹਾਂ, ਉਹ ਨਹੀਂ, ਮੈਂ ਕਦਾ ਤਿਆਰ ਹੋਣਾ ਯਾਰ, ਤਿਆਰ ਲੱਗਦਾ ਤੈਨੂੰ ਮੈਂ?
ਯਾਰ ਤੁਸੀਂ ਵੀ ਮੇਰੇ ਨਾਲ ਮੈਚਿੰਗ ਕਰੋ ਅੱਜ। ਤੁਹਾਨੂੰ ਪ- ਗੱਲ ਤੇ ਸੁਣ ਲਓ।
ਮੈਚਿੰਗ ਦੀ ਗੱਲ ਨਹੀਂ ਆ ਤੈਨੂੰ। ਹਾਂ,
ਤੁਹਾਨੂੰ ਪਤਾ ਸਾਹਿਲ ਤੇ ਸਿਮਰਤ ਨੇ ਇੰਨੀ ਸੋਹਣੀ ਮੈਚਿੰਗ ਕੀਤੀ ਨਾ, ਦੋਵਾਂ ਨੇ ਔਰੰਜ ਔਰੰਜ ਕੱਪੜੇ ਪਾਏ, ਏਡੇ ਸੋਹਣੇ ਲੱਗਣ ਡੇ ਦੋਵੇਂ ਜਾਣੇ। ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਨਹੀਂ ਪਤਾ ਤੁਸੀਂ ਵੀ ਨੀਲੇ ਰੰਗ ਦੀ ਪੱਗ ਬੰਨੋ ਮੇਰੇ ਨਾਲ।
ਇਹ ਸੋਹਣੀ ਸੋਹਣੀ ਤੂੰ ਵੀ ਵਧੀਆ ਲੱਗਣ ਦੀ ਅੱਜ ਤੇ ਹੈ।
ਸੋਹਣੀ ਲੱਗਣ ਡਈ ਮੈਂ?
ਹਾਂ,
Thank you so much.
ਨਹੀਂ, ਮੈਂ ਪਤਾ ਗੱਲ ਕੀ ਆ, ਇਦਾਂ ਵਾ ਕਿ ਮੈਨੂੰ ਕਿਤੇ ਜਾਣਾ ਪੈਣਾ ਜ਼ਰੂਰੀ, ਐਮਰਜੈਂਸੀ ਆ ਗਈ ਮੈਨੂੰ।
ਕੀ ਕਰਨ ਡੇ ਜੇ? ਠੀਕ ਹੈਗੇ ਜੇ ਤੁਸੀਂ?
ਹਾਂ ਠੀਕ ਆ, ਤੇ ਮੇਰੀ ਗੱਲ ਸੁਣ, ਮੈਨੂੰ ਜਾਣਾ ਪੈਣਾ ਦਿੱਲੀ। ਦਿੱਲੀ ਤੈਨੂੰ ਪਤਾ ਵਾ ਉੱਥੇ ਗੱਡੀਆਂ ਮਿਲਦੀਆਂ ਸਸਤੀਆਂ, ਤੇ ਮੇਰੇ ਤਿੰਨ ਗੱਡੀਆਂ ਦਾ ਇਕੱਠਾ ਸੌਦਾ ਹੋਇਆ ਉੱਥੇ। ਜੇ ਮੈਂ ਹੁਣ ਟਾਈਮ ਦੇ ਟਾਈਮ ਤੇ ਨਾ ਨਾ ਪਹੁੰਚਿਆ ਤੇ ਮੈਨੂੰ ਬੜਾ ਨੁਕਸਾਨ ਹੋਣਾ, ਬੜਾ ਘਾਟਾ ਪੈਣਾ ਵਾ। ਠੀਕ ਆ।
ਰਣਜੀਤ ਮੇਰੀ ਸੁਣੋ ਗੱਲ, ਆ ਕੰਮ ਕੁਮ ਚੱਲਦੇ ਰਹਿੰਦੇ ਆ, ਆ ਘਰੇ ਹੈਗੀ ਗੋਦ ਭਰਾਈ, ਪਤਾ ਕੀ ਆ, ਇਹੋ ਜਿਹੇ ਜਿਹੜੇ ਫੰਕਸ਼ਨ ਆ ਨਾ, ਆ ਰੋਜ਼-ਰੋਜ਼ ਨਹੀਂ ਹੁੰਦੇ, ਇੱਥੇ ਤੁਹਾਡੀ ਲੋੜ ਆ, ਸਮਝਣ ਦੇ ਚੀਜ਼ ਨੂੰ।
ਹਾਂ, ਮੈਂ ਮੰਨਦਾ ਵਾਂ, ਮੈਂ ਮੰਨਦਾ ਵਾਂ ਤੇਰੀ ਗੱਲ। ਤੁਸੀਂ ਸਾਰੇ ਜਣੇ ਹੈਗੇ, ਮੰਮੀ ਹੈਗੇ, ਸਿਆਣੇ ਹੈਗੇ, ਤੂੰ ਵੀ ਹੈਗੀ ਮੇਰੀ ਜਗ੍ਹਾ, ਸਾਹਿਲ ਹੈਗਾ ਵਾ ਘਰ 'ਚ, ਸਾਰੇ ਹੈਗੇ, ਕੋਈ ਚੱਕਰ ਨਹੀਂ ਹੈ, ਸਾਂਭ ਲਿਓ।
ਘਰਦਿਆਂ ਨੂੰ ਸਾਰਿਆਂ ਨੂੰ ਪਤਾ ਵਾ ਕਿ ਤੁਸੀਂ ਜਾਣਾ ਵਾ?
ਮੈਂ ਸਾਰਿਆਂ ਨੂੰ ਪਤਾ ਨਹੀਂ ਹੈ, ਸਾਹਿਲ ਨਾਲ ਗੱਲ ਕਰ ਲੈਣਾ ਵਾ, ਉਹਨੂੰ ਸਮਝਾ ਲੈਣਾ ਵਾ। ਠੀਕ ਹੈ, ਮੈਂ ਕੋਸ਼ਿਸ਼ ਕਰੂੰਗਾ ਜਲਦੀ ਤੋਂ ਜਲਦੀ ਆਉਣ ਦੀ, ਹੋ ਸਕੇ ਮੈਂ ਪਹਿਲਾਂ ਹੀ ਆ ਜਾ।
ਤੁਸੀਂ ਗੱਲ ਨਹੀਂ ਸਮਝਦੇ, ਹੁਣ ਸਾਹਿਲ ਨੇ ਮੰਨ ਜਾਣਾ ਵਾ, ਹੁਣ ਉਹਨੇ ਤੁਹਾਡੇ ਨਾਲ ਹੋਣਾ ਵਾ, ਤੇ ਮੁੜ ਕੇ ਉਹਨੇ ਕੱਲ ਨੂੰ ਤੁਹਾਨੂੰ ਗੱਲਾਂ ਕਰਨੀਆਂ ਵਾ।
ਹਾਂ ਹਾਂ,
ਉਹਨੇ ਕਹਿਣਾ ਲੈ ਭਾਜੀ ਮੇਰੀ ਗੋਦ ਭਰਾਈ ਸੀ, ਇੱਥੇ ਫੰਕਸ਼ਨ ਸੀ ਤੇ ਭਾਜੀ ਦੋ ਮਿੰਟ ਨਹੀਂ ਰੁਕੇ ਹੈਗੇ, ਇਹਨਾਂ ਨੂੰ ਆਪਣੇ ਕੰਮਾਂ ਕਾਜ ਦੀ ਪਈ ਆ।
ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਇਹ ਆ ਮੇਰਾ ਇਕੱਲੇ ਦਾ ਕੰਮ ਨਹੀਂ ਆ, ਉਹਦਾ ਵੀ ਕੰਮ ਉਹਦੇ ਵਿੱਚ, ਠੀਕ ਹੈ, ਉਹਦਾ ਵੀ ਤੇ ਸਾਰਾ ਵਿੱਚ ਹਿੱਸਾ ਵਾ, ਉਹਦੀ ਵੀ ਭਲਾਈ ਆ, ਉਹਦਾ ਉਹਦਾ ਵੀ ਮ- ਸਾਰਾ ਉਹਨੂੰ ਫਾਇਦਾ ਹੋਣਾ ਇਹ ਚੀਜ਼ ਦਾ।
ਮੈਂ ਐਡੀ ਖੁਸ਼ ਹੋਣ ਡਈ ਆ ਕਿ ਚੱਲ ਆਪਾਂ ਇੱਥੇ ਇੰਜੋਇਮੈਂਟ ਕਰਾਂਗੇ, ਨੱਚਾਂ ਭੁੜਕਾਂਗੇ, ਮੈਚਿੰਗ ਕਰਦੇ ਆ ਦੋਵੇਂ ਜੀ, ਖਾਵਾਂ ਪੀਵਾਂਗੇ, ਤੇ ਤੁਸੀਂ ਤੇ ਮੇਰਾ ਨਾ ਦਿਮਾਗ ਹੀ ਖਰਾਬ ਕਰਤਾ।
ਕੋਈ ਨਹੀਂ, ਤੁਸੀਂ ਇਹ ਕੁੜੀਆਂ ਚਿੜੀ, ਕੋਈ ਗੱਲ ਨਹੀਂ।
ਰਾਤੀ ਤਾਂ ਤੁਸੀਂ ਮੈਨੂੰ ਦੱਸੀ ਨਹੀਂ ਆਹ ਚੀਜ਼।
ਉਹ ਇੱਕਦਮ ਅਚਾਨਕ ਫੋਨ ਆਇਆ ਮੈਨੂੰ, ਮੈਂ ਕੀ ਕਰਾਂ ਹੁਣ ਤੇਰੇ ਸਾਹਮਣੇ। ਹੁਣ ਤੁਸੀਂ ਕਰੋ ਇੰਜੋਏ ਸਾਰੇ, ਕੋਈ ਗੱਲ ਨਹੀਂ, ਜਨਾਨੀ ਆ, ਕੋਈ ਗੱਲ ਨਹੀਂ, ਇੱਕ ਹੀ ਗੱਲ ਆ, ਫਿਰ ਕਿਹੜੀ ਗੱਲ ਆ, ਕੋਈ ਚੱਕਰ ਨਹੀਂ ਆ।
ਜਾਂਦੇ ਰਹੋ, ਮੇਰੇ ਨਾਲ ਬੋਲਿਓ।
ਓਹੋ, ਮੈਂ ਗੁੱਸਾ ਕਰ ਗਈ ਆ, ਪਰ ਮੇਰਾ ਜਾਨ ਜ਼ਰੂਰੀ ਆ, ਤੈਨੂੰ ਕਿੱਦਾਂ ਸਮਝਾਵਾਂ ਹੁਣ।
ਉਹ ਭਾਜੀ, ਤੁਸੀਂ ਤਿਆਰ ਨਹੀਂ ਹੋਏ ਹਾਲੇ ਤੱਕ?
ਯਾਰ ਤਿਆਰ ਕੀ ਹੋਣਾ ਵਾ, ਤੈਨੂੰ ਮੈਂ ਦੱਸਿਆ ਨਹੀਂ ਇੱਕ ਦਿਨ ਪਹਿਲਾਂ ਕਿ ਆਪਣਾ ਗੱਡੀਆਂ ਦਾ ਸੌਦਾ ਹੁੰਦਾ ਦਿੱਲੀ।
ਆਹੋ ਭਾਈ, ਦੱਸਿਆ ਤਾਂ ਹੈਗਾ ਸੀ, ਪਰ ਤੁਸੀਂ ਮੈਨੂੰ ਇਹ ਥੋੜੀ ਦੱਸਿਆ ਸੀ ਕਿ ਅੱਜ ਹੀ ਜਾਣਾ ਤੁਸੀਂ।
ਉਹ ਕ- ਯਾਰ ਤੈਨੂੰ ਪਤਾ ਹੁਣ ਆਪਣਾ ਕੰਮ ਕਾਰ ਇਦਾਂ ਦਾ, ਕਿੱਦਾਂ ਦਾ ਕੰਮ, ਟਰੈਵਲਿੰਗ ਦਾ ਕੰਮ ਕਿੱਦਾਂ, ਕਿਸੇ ਵੇਲੇ ਵੀ ਨਿਕਲਣਾ ਪੈ ਸਕਦਾ ਵਾ, ਸਹੀ ਹੈ ਨਾ? ਮੇਰੀ ਗੱਲ ਸੁਣ ਮੈਨੂੰ।
ਤੇ ਵੇਖ ਲਓ ਜੇ ਸਰਦਾ ਤੇ।
ਹਾਂ, ਨਹੀਂ ਸਰਦਾ ਨਹੀਂ ਆ, ਮੇਰੀ ਗੱਲ ਸੁਣ, ਜਾਣਾ ਪੈਣਾ ਵਾ। ਤੈਨੂੰ ਪਤਾ ਆਪਣਾ ਦੋਵਾਂ ਦਾ ਕੰਮ ਮੁੜ ਕੇ ਸੈੱਟ ਬਹਿ ਜਾਊਗਾ, ਹੋਰ ਵਧੀਆ ਜਾਊਗਾ। ਗੱਡੀਆਂ ਇੱਕ ਅੱਧੀ ਦੀ ਗੱਲ ਹੋਵੇ ਤੇ ਚੱਲ ਸਹੀ ਆ, ਤਿੰਨ ਗੱਡੀਆਂ ਇਕੱਠੀਆਂ ਲਿਆਉਣੀਆਂ ਵਾ ਤੇ ਮੈਂ ਕਿਸੇ ਤੇ ਭਰੋਸਾ ਵੀ ਨਹੀਂ ਕਰ ਸਕਦਾ ਇੰਨਾ ਵੱਡਾ, ਸਹੀ ਹੈ ਨਾ?
ਅੱਛਾ। ਹਾਂ।
ਮੈਨੂੰ ਜਾਣਾ ਪੈਣਾ ਵਾ ਤੇ ਤੂੰ ਵੀਰ ਮੇਰਾ ਸਾਂਭ ਲਈ, ਕੋਈ ਗੱਲ ਨਹੀਂ ਆ, ਇੱਕ ਹੀ ਗੱਲ ਆ।
ਤੇ ਚਲੋ ਤੁਸੀਂ ਟੈਨਸ਼ਨ ਫਰੀ ਹੋ ਕੇ ਜਾਓ, ਮੈਂ ਇੱਥੇ ਸਾਰਾ ਕੁਝ ਸਾਂਭ ਲੂੰਗਾ, ਤੇ ਜੇ ਕੋਈ ਲੋੜ ਹੋਊਗੀ ਨਾ ਮੈਨੂੰ ਫੋਨ ਕਰ ਦਿਓ।
ਹਾਂ ਹਾਂ, ਕੋਈ ਚੱਕਰ ਨਹੀਂ ਹੈ ਜਗਾ, ਤੂੰ ਸਾਂਭ ਲਈ ਵੀਰ ਮੇਰਾ ਸਾਰੀ ਗੱਲ।
ਹਾਂ, ਤੇ ਮੈਂ ਤੁਹਾਨੂੰ ਛੱਡ ਆਵਾਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਚੱਲ ਜਾਣਾ, ਨਿਕਲ ਜਾਣਾ, ਤੂੰ ਇੱਥੇ ਘਰ ਦਾ ਵੇਖ ਤੂੰ, ਕਿਉਂਕਿ ਫਿਰ ਮੈਂ ਦੋਵੇਂ ਚੱਲ ਗਿਆ, ਮੇਰੇ ਕੋਲ ਸੁੱਤਰ ਨਹੀਂ ਹੋਣਾ।
ਚਲੋ ਠੀਕ ਆ।
ਠੀਕ ਹੈ?
ਤੇ ਜੇ ਤੁਸੀਂ ਕਹਿੰਦੇ ਮੈਂ ਛੱਡ ਆਉਣਾ ਤੁਹਾਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਛੇਤੀ ਤੋਂ ਛੇਤੀ ਆਉਣ ਦੀ ਕੋਸ਼ਿਸ਼ ਕਰੂੰਗਾ ਜਗਾ।
ਚਲੋ ਠੀਕ ਆ।
ਤੂੰ ਕਰ ਲਈ ਸਾਂਭ ਲਈ ਜਗ੍ਹਾ ਸਾਰਾ।
ਹਾਂ, ਮੈਂ ਵੀ ਫਿਰ ਘਰ ਦਾ ਕੰਮ ਕੁਮ ਵੇਖਾਂ ਕੋਈ।
ਹਾਂ ਠੀਕ ਹੈ, ਠੀਕ ਹੈ, ਓਕੇ।
ਕੰਮ ਤੇ ਸਾਰਾ ਮੁੱਕ ਗਿਆ ਤੇ ਨਾ ਮੈਨੂੰ ਸਾਹਿਲ ਨਜ਼ਰ ਆਉਂਦਾ, ਨਾ ਅਜੇ ਤੱਕ ਕੁੜੀ ਆਈ ਹੈ ਬਿਮਲ, ਉਹ ਵੀ ਨਹੀਂ ਅਜੇ ਨਜ਼ਰ ਆਈ ਮੈਨੂੰ। ਵੇ ਮਾਂ, ਲਿਆ ਕੇ ਸਮਾਨ ਤੇ ਰੱਖੋ ਪਲੇਟਾਂ। ਸਾਹਿਲ ਨਹੀਂ ਮੇਰੀ ਕੋਈ ਗੱਲ ਨਹੀਂ ਸੁਣਦਾ, ਕਿੱਥੇ ਕਿੱਥੇ ਬੈਠੇ ਵੇਖਾਂ ਸਹੀ ਇਹਨਾਂ ਨੂੰ ਮੈਂ। ਸਾਹਿਲ, ਪ੍ਰਾਹੁਣਿਆਂ ਨੇ ਆ ਜਾਣਾ, ਵੇਟਰਾਂ ਨੂੰ ਕਹੋ ਸਮਾਨ ਲਾਉਣ, ਮੈਂ ਬਾਹਰ ਥੋੜੀ ਉਹਨਾਂ ਨੂੰ ਖਵਾਉਣਾ ਵਾ।
ਆਹੋ ਮੰਮੀ, ਆ ਜਾਂਦੇ ਹੋਣੇ ਸਾਰੇ।
ਭਰਾ ਜਿੱਤੀ ਆਉ ਭਗਤ ਹੁੰਦੀ ਓਨੀ ਕਰਨੀ, ਆਪਣੀ ਸਿਫਤ ਕਰਨੀ, ਆਪਾਂ ਬੇਇੱਜ਼ਤੀ ਨਹੀਂ ਹੋਣ ਦੇਣੀ।
ਓਹੋ ਮੰਮੀ, ਦੇਖੀ ਜਾਣਾ, ਸਾਰੇ ਕੰਮ ਹੋਏ ਨੇ ਆ।
ਵੇ ਪੁੱਤ ਛੇਤੀ ਕਰ, ਮੈਨੂੰ ਕਾਹਲੀ ਪੈਣ ਡਈ ਓ। ਤੇ ਨਾਲੇ ਰਾਣਾ ਕੀ ਕਿਚ ਕਿਚ ਲਾ ਕੇ ਬੈਠਾ ਸੀ?
ਉਹ ਮੰਮੀ ਕੁਝ ਨਹੀਂ, ਉਹ ਭਾਈ ਨੇ ਨਾ ਗੱਡੀਆਂ ਦਾ ਕਿਸੇ ਨੂੰ ਕਿਹਾ ਸੀ ਤੇ ਉਹਨੇ ਕਿਹਾ ਹੁਣੇ ਆ ਜਾਓ, ਤੇ ਗੱਡੀਆਂ ਆ ਗਈਆਂ ਵਾ। ਭਾਈ ਉਧਰ ਗਏ ਫਿਰ ਦਿੱਲੀ।
ਮੇਰੀ ਗੱਲ ਸੁਣ, ਮੈਂ ਉਹਨਾਂ ਨੂੰ ਵੀ ਸਮਝਾਉਣ ਡਈ ਸੀ ਵੀ ਕੰਮ ਤੇ ਹੁੰਦੇ ਹੀ ਰਹਿੰਦੇ ਆ, ਤੇ ਆ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਨਾ ਰੋਜ਼-ਰੋਜ਼ ਨਹੀਂ ਹੁੰਦੇ।
ਚੰਗਾ ਕੀਤਾ।
ਉਹਨਾਂ ਦਾ ਇੱਥੇ ਹੋਣਾ ਵੀ ਸਾਹਿਲ ਜ਼ਰੂਰੀ ਸੀ। ਤੂੰ ਵੀ ਨਹੀਂ ਰੋਕਿਆ ਭਰਾ ਨੂੰ। ਕਿਉਂ ਮੰਮੀ?
ਪੁੱਤ ਪ੍ਰੋਗਰਾਮ ਤੇ ਇਹਨਾਂ ਦਾ ਤੇ ਕੰਮ ਵੀ ਤੇ ਆਪਾਂ ਆਪਣਾ ਵੇਖਣਾ ਕਿ ਨਹੀਂ ਵੇਖਣਾ, ਕਿ ਕੰਮ ਡਾਊਨ ਕਰ ਲਈਏ? ਉਹ ਚਲਾ ਗਿਆ ਨਾ, ਉਹਦੀ ਤੇ ਕੋਈ ਗੱਲਬਾਤ ਨਹੀਂ। ਇਹਨਾਂ ਨੂੰ ਕੀ ਪ- ਇਹਨਾਂ ਦਾ ਹੋਣਾ ਪ੍ਰੋਗਰਾਮ ਤੇ ਇਹ ਤੇ ਹੈਗਾ ਨਾ, ਉਹ ਨਹੀਂ ਹੈਗਾ, ਉਹ ਕੰਮ ਵੇਖ ਲੂਗਾ, ਕੋਈ ਗੱਲ ਨਹੀਂ, ਚੰਗੀ ਗੱਲ ਹੈ ਗਿਆ ਸਗੋਂ।
ਆਹੋ। ਆਹੋ ਚਲੋ, ਪ੍ਰੋਗਰਾਮ ਦੇ ਨਾਲ ਨਾਲ ਕੰਮ ਵੀ ਜ਼ਰੂਰੀ ਆ।
ਆਹੋ, ਕੰਮ ਜ਼ਰੂਰੀ ਆ।
ਮੰਮੀ, ਵਿਮਲ ਦੀਦੀ ਦਾ ਫੋਨ ਆ ਗਿਆ ਮੈਨੂੰ, ਉਹ ਆਉਣ ਡਏ ਨੇ, ਇੱਥੇ ਲਾਗੇ ਚਾਗੇ ਹੀ ਨੇ।
ਆਉਂਦੇ ਨੇ, ਚਲ ਠੀਕ ਹੈ
ਹਾਂਜੀ ਹਾਂ।
ਬਟ ਹਾਂ ਹਾਂ ਮੰਮੀ, ਕਰਦੇ
ਉਹ ਤੇ ਫਿਰ ਕਰੋ ਤਿਆਰੀਆਂ, ਪ੍ਰਾਹੁਣੇ ਆਉਂਦੇ ਆ।
ਮੰਮੀ, ਸਾਰੀ ਤਿਆਰੀ ਹੋ ਚੁੱਕੀ ਆ, ਸਾਰਾ
ਕਰਦੇ ਆ।
ਵੇਟਰਾਂ ਨੂੰ ਕਹੋ, ਵੇਟਰਾਂ ਨੂੰ ਕਹੋ ਸਾਰਾ ਚੰਗੀ ਤਰ੍ਹਾਂ ਕੁਰਸੀਆਂ ਮੇਜ਼ ਲਾ ਕੇ ਤਿਆਰ ਕਰਨ, ਪਲੇਟਾਂ ਪਲੂਟਾਂ ਲਾਉਣ, ਸਮਾਨ ਸਮੂਨ ਠੰਡੇ ਠੁੰਡੇ ਲਿਆ ਕੇ ਰੱਖਣ ਪੁੱਤ।
ਸਮਾਨ ਬਣਿਆ ਪਿਆ ਵਾ। ਹਾਂ, ਬਸ ਮੈਂ ਲਵਾਉਣ ਲੱਗੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ ਨਾ ਕਰੀ ਜਾਓ, ਦਵਾ ਦਵ ਕਰੋ ਨਾ। ਹੁਣ ਕੀ ਤੂੰ ਮੂੰਹ ਜਿਹਾ ਬਣਾ ਕੇ ਖਲੋ ਗਈ ਐ? ਤੈਨੂੰ ਪਤਾ ਪ੍ਰਾਹੁਣੇ ਆਉਣ ਵਾਲੇ ਆ ਤੇ ਤੇਰਾ ਮੂੰਹ ਦੀ ਸ਼ਕਲ ਕਿਹੋ ਜਿਹੀ ਬਣੀ ਆ?
ਕੁਛ ਨਹੀਂ ਮੰਮੀ ਜੀ, ਮੈਂ ਸੋਚਣ ਡਈ ਆ ਕਿ ਰਣਜੀਤ ਵੀ ਮੇਰੇ ਨਾਲ ਖੜੇ ਹੁੰਦੇ ਨਾ ਸਾਰਿਆਂ ਸਾਹਮਣੇ ਤੇ ਮੈਨੂੰ ਬੜਾ ਚੰਗਾ ਲੱਗਦਾ। ਤੁਹਾਨੂੰ ਪਤਾ ਸਾਰੇ ਘਰੇ ਆਉਣ ਲੱਗੇ ਆ ਤੇ ਉਹ ਘਰੋਂ ਚਲ ਗਏ ਆ।
ਤੇ ਪੁੱਤ ਕੰਮ ਵੀ ਤੇ ਵੇਖਣਾ ਕਿ ਨਹੀਂ ਵੇਖਣਾ? ਫੰਕਸ਼ਨ ਤੇ ਇੱਕ ਦਿਨ ਦਾ ਖਤਮ ਹੋ ਜਾਣਾ ਤੇ ਕੰਮ ਅਸੀਂ ਆਪਣਾ ਸਦਾ ਖਾਣਾ ਵਾ, ਉਹਨੂੰ ਵੀ ਵੇਖਣਾ ਵਾ। ਤੇ ਤੇਰੀ ਇੱਥੇ ਕਿਹੜੀ ਗੋਦ ਭਰਾਈ ਸੀ? ਤੇਰੀ ਕਿਹੜੀ ਗੋਦ ਭਰਨੀ ਸੀ ਵੀ ਤੇਰੇ ਲਈ ਰਣਜੀਤ ਨੂੰ ਮੈਂ ਰੋਕ ਲੈਂਦੀ? ਜੇ ਤੇਰੀ ਵੀ ਹੁੰਦੀ ਨਾ, ਫਿਰ ਮੈਨੂੰ ਰੋਕਦੀ ਤੇ ਫਿਰ ਮੈਂ ਚਾਈ ਚਾਈ ਤੇਰੀ ਗੋਦ ਭਰਾਈ ਕਰਦੀ। ਜਦੋਂ ਤੇਰੀ ਹੋਊਗੀ ਨਾ, ਉਦੋਂ ਰੋਕ ਲਾਂਗੇ। ਕਰ ਕੰਮ ਹੁਣ, ਸੋਚਣ ਦੀ ਕੋਈ ਲੋੜ ਨਹੀਂ ਆ।
ਮੰਮੀ, ਕਮ ਸੋ ਕਮ ਅੱਜ ਦੇ ਦਿਨ ਤੇ ਇਹੋ ਜਿਹੀਆਂ ਗੱਲਾਂ ਨਾ ਕਰੋ। ਹਮੇਸ਼ਾ ਤੁਸੀਂ ਮੈਨੂੰ ਆਹ ਹੀ ਤਾਨੇ ਮਿਹਣੇ ਮਾਰਦੇ ਰਹਿੰਦੇ ਹੋ ਤੇ ਮੈਂ ਸਹਿਣ ਕਰਦੀ ਰਹਿੰਦੀ ਹਾਂ। ਪਲੀਜ਼ ਅੱਜ ਮੇਰਾ ਮੂਡ ਖਰਾਬ ਨਾ ਕਰਿਓ ਇਹੋ ਜਿਹੀਆਂ ਗੱਲਾਂ ਕਰਕੇ। ਤਾਂ ਹੀ ਤੇ ਮੈਂ ਕਹਿਣ ਡਈ ਹਾਂ, ਉਹ ਮੇਰੇ ਨਾਲ ਖਲੋਤੇ ਹੁੰਦੇ ਤੇ ਉਹਨਾਂ ਨੂੰ ਪਤਾ ਲੱਗਦਾ।
ਨਾ ਮੈਂ ਕੋਈ ਗਲਤ ਕਹਿ ਰਹੀ ਆ? ਮੈਂ ਸਹੀ ਕਹਿ ਰਹੀ ਆ, ਗਲਤ ਨਹੀਂ ਕਹਿ ਰਹੀ। ਤੇਰਾ ਹੁੰਦਾ ਤਾਂ ਮੈਂ ਸੋਚਦੀ ਨਹੀਂ। ਗੱਲ ਸੁਣ ਮੇਰੀ, ਫੀਲ ਤੈਨੂੰ ਕੀ ਹੋਣ ਡਿਆ? ਫੀਲ ਤੇ ਮੈਨੂੰ ਹੋਣ ਡਿਆ ਵਾ। ਅੱਜ ਮੇਰੇ ਘਰ ਪ੍ਰੋਗਰਾਮ ਆ, ਮੇਰੇ ਭੈਣ ਭਰਾਵਾਂ ਨੇ, ਮੇਰੇ ਸ਼ਰੀਕ ਨੇ ਆਉਣਾ ਤੇ ਤੈਨੂੰ ਤੁਰਦੀ ਫਿਰਦੀ ਵੇਖ ਕੇ ਅਗਲਿਆਂ ਨੇ ਮੈਨੂੰ ਟੋਨ ਕੱਸਣੇ ਆ। ਨਹੀਂ, ਰਾਣੇ ਦੀ ਵਹੁਟੀ ਅਜੇ ਇਸ ਤਰ੍ਹਾਂ ਹੀ ਤੁਰੀ ਫਿਰਦੀ ਆ, ਇਹਨੂੰ ਕੋਈ ਖੁਸ਼ਖਬਰੀ ਨਹੀਂ ਹੈਗੀ। ਚੰਗਾ ਹੋਇਆ ਰਾਣਾ ਚਲਾ ਗਿਆ ਆ, ਤੇ ਕੋਈ ਪੁੱਛੂਗਾ ਤੇ ਕੀ ਕਹੂਗਾ? ਮੈਂ ਕੀ ਕਹੂੰਗੀ? ਹੈਂ, ਮੈਂ ਤੇ ਜੇ ਨਾ ਨਾ ਜਾਂਦਾ ਰਾਣਾ ਤੇ ਮੈਂ ਆਪ ਘੱਲ ਦੇਣਾ ਹੀ। ਸ਼ੁਕਰ ਹੈ ਉਧਰੋਂ ਫੋਨ ਆ ਗਿਆ ਵੀ ਰਾਣੇ ਨੂੰ ਆਪੇ ਹੀ ਜਾਣਾ ਪੈ ਗਿਆ। ਸੋਚ ਲਾ ਤੂੰ, ਤੂੰ ਕੀ ਟੈਨਸ਼ਨ ਲਾਈ ਆ? ਚੰਗਾ ਹੋਇਆ ਸਗੋਂ ਗਿਆ ਤੇ। ਮੇਰੇ ਪੁੱਤ ਨੂੰ ਤਾਂ ਸ਼ਰੀਕਾਂ ਨੇ ਮਿਹਣੇ ਦੇ ਦੇ ਕੇ ਹੀ ਮਾਰ ਦੇਣਾ ਸੀ, ਉਹ ਵੀ ਤੇਰੇ ਕਰਕੇ। ਜੇ ਅੱਜ ਕੋਈ ਖੁਸ਼ਖਬਰੀ ਹੁੰਦੀ ਤੇ ਉਹਨੂੰ ਵੀ ਗੱਲਾਂ ਸੁਣਨ ਨੂੰ ਨਾ ਮਿਲਦੀਆਂ। ਮੈਂ ਤੇ ਇਸੇ ਕਰਕੇ ਹੀ ਉਹਨੂੰ ਕੱਢ ਦਿੱਤਾ, ਪੁੱਤ ਤੂੰ ਜਾ, ਪਾਸੇ ਹੋ ਜਾ।
ਇਹਨਾਂ ਨੂੰ ਤੇ ਬਸ ਮੌਕਾ ਚਾਹੀਦਾ ਗੱਲਾਂ ਸੁਣਾਉਣ ਦਾ। ਗੱਲ ਮੈਂ ਕੋਈ ਹੋਰ ਪੁੱਛਣ ਦੀ ਤੇ ਜਵਾਬ ਮੈਨੂੰ ਕੁਝ ਹੋਰ ਹੀ ਦਿੰਦੇ ਪਏ। ਸ਼ਰੀਕਾਂ ਨੇ ਤਾਂ ਪਤਾ ਨਹੀਂ ਮਿਹਣੇ ਦੇਣੇ ਕਿ ਨਹੀਂ ਦੇਣੇ, ਪਰ ਤੁਸੀਂ ਤੇ ਨਿੱਤ ਮਿਹਣੇ ਦਿੰਦੇ ਹੋ ਮੈਨੂੰ ਗੱਲ ਗੱਲ ਤੇ, ਕਦੀ ਨਹੀਂ ਬਖਸ਼ਦੇ।
ਦੀਦੀ, ਕੀ ਹੋਇਆ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ ਸਿਮਰਤ।
ਯਾਰ, ਮੰਮੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ। ਤੁਹਾਨੂੰ ਪਤਾ ਤੇ ਹੈਗਾ ਵਾ, ਮੰਮੀ ਨਿੱਕੀ ਨਿੱਕੀ ਗੱਲ ਤੋਂ ਬੋਲਣ ਡਹਿ ਪੈਂਦੇ ਆ।
ਛੱਡ ਪਰੇ ਮੰਮੀ ਨੂੰ, ਮੰਮੀ ਦੀ ਤੇ ਆਦਤ ਹੈਗੀ ਬੋਲਣ ਦੀ। ਉਹਨੇ ਤੇ ਹੁਣ ਜੋ ਸੱਚਾਈ ਹੈਗੀ ਮੈਨੂੰ ਸੁਣਾਉਣੀ ਆ ਗੱਲ ਗੱਲ ਤੇ। ਮੇਰੀ ਗੱਲ ਸੁਣ, ਮੇਰੀ ਭੈਣ ਕਿੰਨੀ ਸੋਹਣੀ ਲੱਗਣ ਡਈ ਹੈ। ਹਾਏ, ਮਹਿੰਦੀ ਦਾ ਰੰਗ ਵੇਖ ਕਿੰਨਾ ਚੜਿਆ ਆ। ਵਿਖਾ ਦੂਜਾ ਹੱਥ। ਦੂਜੇ ਤੇ ਨਹੀਂ ਲਾਈ ਸੀ?
ਇੱਧਰ ਨਹੀਂ ਲਾਈ। ਨਹੀਂ।
ਸੂਟ ਕਿੰਨਾ ਜਚਿਆ ਸਿਮਰਤ ਤੈਨੂੰ।
ਹਾਂਜੀ।
ਅਸਾਂ ਆਹੀ ਲੈ ਕੇ ਆਏ ਨਾ ਮੈਚਿੰਗ ਕਰਕੇ। ਆਪ ਵੀ ਉਹਨੇ ਔਰੇਂਜ ਕਲਰ ਦੀ ਟੀ-ਸ਼ਰਟ ਪਾਈ ਅੱਜ ਨਾ।
ਹਾਂਜੀ, ਆ ਲੈ ਕੇ ਆਏ। ਹਾਂਜੀ।
ਚੱਲ ਬਾਬਾ ਸੁੱਖ ਸੁੱਖਾਂ ਨਾਲ ਦਿਨ ਲਿਆਵੇ ਤੁਹਾਡੇ ਤੇ।
ਤੇ ਮੰਮੀ ਨੇ ਫੋਨ ਕਰਕੇ ਪੁੱਛਿਆ, ਆਈ ਨਹੀਂ ਅਜੇ ਤੱਕ?
ਹਾਂ, ਤੁਰ ਪਏ ਨੇ ਘਰੋਂ ਬਾਊ, ਆਉਂਦੇ ਨੇ ਸਾਰੇ ਜਣੇ।
ਟਾਈਮ ਵੀ ਕਿੰਨਾ ਹੋ ਚੱਲਿਆ ਵਾ।
ਆ ਮੈਂ ਤੇ ਬਸ ਰਣਜੀਤ ਨੂੰ ਡਈ ਸੀ ਤੋਰਨ ਤੇ ਉਹ ਥੋੜਾ ਜਿਹਾ ਸੈਡ ਹੋ ਗਈ। ਉਦਾਂ ਤੇ ਮੈਂ ਸ਼ਦੈਣੇ, ਉਦਾਂ ਤੇ ਮੈਂ ਬੜੀ ਖੁਸ਼ ਆ।
ਤੇ ਜੀਜੂ ਕਿੱਥੇ ਗਏ?
ਉਹ ਚੱਲ ਗਏ ਆ, ਕੰਮ ਹੀ ਆ ਉਹਨਾਂ ਨੂੰ, ਤੇ ਸਾਹਿਲ ਨੂੰ ਦੱਸ ਕੇ ਤੇ ਗਏ ਆ।
ਅੱਛਾ ਅੱਛਾ, ਠੀਕ ਹੈ, ਕੋਈ ਨਾ।
ਹੂੰ, ਬਹਿ ਜਾ ਤੂੰ, ਜ਼ਿਆਦਾ ਦੇਰ ਖਲੋ ਨਾ, ਬਹਿ ਜਾ।
ਕੋਈ ਨਾ। ਮੈਨੂੰ ਪਾਣੀ ਦੇ ਇੱਕ ਗਲਾਸ।
ਹਾਂ, ਲਿਆਈ।
ਅਜੇ ਤੱਕ ਆਈ ਨਹੀਂ ਮੰਮੀ ਨੇ, ਟਾਈਮ ਵੀ ਕਿੰਨਾ ਹੋ ਚੱਲਿਆ ਯਾਰ।
ਕਿਤੇ ਯਾਰ ਗਰਮੀ ਬੜੀ, ਉੱਤੋਂ ਇੰਨਾ ਡਾਰਕ ਰੰਗ ਪਵਾਤਾ ਮੈਨੂੰ। ਮੈਂ ਤਾਂ ਸੋਚਦਾ ਚੇਂਜ ਹੀ ਕਰ ਲਾਂ। ਵਾਹ, ਬੜਾ ਸੋਹਣਾ ਲੱਗਣ ਦਿਆ ਸੂਟ।
ਆਏ ਹਾਏ ਜਨਾਬ, ਅੱਜ ਬੜੇ ਸਮਾਰਟ ਲੱਗਣ ਦੇ ਜੇ।
ਉਹ ਯਾਰ ਮੈਂ ਕਹਿਣਾ ਸੀ ਆ ਟੀ-ਸ਼ਰਟ ਨਾ ਚੇਂਜ ਕਰ ਲਾਂ, ਆ ਮੈਨੂੰ ਕਲਰ ਨਹੀਂ ਸਹੀ ਲੱਗਣ ਦਿਆ।
ਕਿਉਂ ਕਿਉਂ ਸਹੀ ਤੇ ਲੱਗਣ ਦਿਆ ਵਾ, ਨਾਲੇ ਮੇਰਾ ਵੀ ਤੇ ਸੇਮ ਹੀ ਕਲਰ ਆ।
ਉਹ ਯਾਰ ਮੈਨੂੰ ਆ ਡਾਰਕ ਜਿਹਾ ਕਲਰ ਆ, ਉੱਤੋਂ ਤੈਨੂੰ ਪਤਾ ਗਰਮੀ ਬੜੀ ਆ।
ਤੇ ਮੇਰੇ ਲਈ ਵੀ ਤੁਸੀਂ ਲਿਆਂਦਾ ਏ ਤੇ ਮੈਨੂੰ ਵਧੀਆ ਲੱਗਾ ਤੇ ਮੈਂ ਕਿਹਾ ਚੱਲ ਤੁਹਾਡੇ ਨਾਲ ਮੈਚਿੰਗ ਮੈਚਿੰਗ ਹੋ ਜੇ। ਐ ਲਓ ਕੜਾ ਪਾਓ।
ਚੱਲ ਠੀਕ ਆ। ਯਾਰ ਕਰਾ ਕੀ ਕਰਨਾ ਪਾ ਕੇ, ਰਹਿਣ ਦਿੰਨੇ ਆ।
ਯਾਰ ਸੋਹਣਾ ਲੱਗੂਗਾ ਹੱਥ 'ਚ, ਵਧੀਆ ਲੱਗਦਾ, ਪਾਓ ਇਹਨੂੰ। ਨਾਲੇ ਨਾ ਆਪਣੀ ਕਾਲਰ ਤੇ ਆ ਜਿਹੜੇ ਨਾ ਜੇਬ ਨੂੰ ਬੰਦ ਕਰਕੇ ਥੋੜਾ ਜਿਹਾ ਰੱਖਿਆ ਕਰੋ, ਸੋਹਣੇ ਜਿਹਾ ਲੱਗਦੇ।
ਉਹ ਜ਼ਿਆਦਾ ਨਹੀਂ ਬੰਦ ਕਰਨੀ, ਬਾਅਦ ਚੋਂ ਸਾਹ ਹੀ ਨਾ ਨਿਕਲੇ।
ਇੰਨੀ ਵੀ ਨਹੀਂ ਗਰਮੀ ਆ।
ਕੀ ਹੋਇਆ?
ਲੱਗਦਾ ਫੇਰ ਇਹਨੇ ਕਿੱਕ ਮਾਰੀ ਆ।
ਓਹੋ, ਅੱਜ ਨਾ ਸ਼ਾਂਤ ਰਹਿ ਤੂੰ, ਅੱਜ ਤੇਰੇ ਪਾਪਾ ਨੂੰ ਬਹੁਤ ਕੰਮ ਆ। ਇਹ ਜਿਹੜੀ ਕਿੱਕ ਕੁੱਕ ਕਰਨੀ ਆ ਨਾ, ਕੁਝ ਦੇਰ ਬਾਅਦ ਕਰੀ।
ਇਹੋ ਜਿਹੀਆਂ ਗੱਲਾਂ ਤੁਹਾਨੂੰ ਬੜੀਆਂ ਆਉਂਦੀਆਂ, ਜਾਓ ਜਾ ਕੇ ਬਾਹਰ ਕੰਮ ਕਰੋ।
ਚੱਲ ਮੈਂ ਚੱਲਾਂ ਹੀ, ਮੰਮੀ ਬੁਲਾਉਂਦੇ ਆ।
ਠੀਕ ਹੈ, ਜਾਓ।
ਹਾਏ ਹਾਏ, ਅਜੇ ਤੱਕ ਪਤਾ ਨਹੀਂ ਕਿੱਥੇ ਗਈ ਹੈ। ਮੈਂ ਬਾਹਰ ਜਾ ਕੇ ਭਲਾ ਵੇਖਾਂ ਸਹੀ। ਆਈ ਹੋਈ ਅਜੇ ਤੱਕ? ਵਿਮਲ
ਹਾਂਜੀ ਮੰਮੀ।
ਉਹ ਤਾਂ ਇਹ ਤਿਆਰ ਨਹੀਂ ਹੋਈ।
ਮੰਮੀ, ਮੈਂ ਤਾਂ ਫਿਰ ਤਿਆਰ ਆ, ਬਸ ਉਹਨਾਂ ਨੂੰ ਉਡੀਕਣ ਡਈ ਆ, ਆ ਜਾਣ ਫਿਰ ਚੱਲਦੇ ਆ।
ਆਏ ਹਾਏ ਧੀਏ, ਉਹ ਆਪੇ ਆ ਜਾਏਗਾ।
ਆਪੇ ਮੰਮੀ ਇਕੱਲੇ ਥੋੜੀ ਆ ਜਾਣਗੇ, ਨਾਲ ਹੀ ਛੱਡ ਜਾਣਗੇ।
ਆਇਆ ਤੇ ਕੋਈ ਆਇਆ ਤੇ ਧੀਏ ਕੋ ਤੈਨੂੰ ਪਤਾ ਉਹ ਕੰਮ ਕਾਰ ਵਾਲਾ ਬੰਦਾ ਹੈਗਾ ਵੈ, ਤੇ ਚੱਲ ਕੋਈ ਨਹੀਂ, ਉਹ ਮਗਰੋਂ ਆ ਜਾਏਗਾ, ਆਪਾਂ ਦੋਵੇਂ ਜਣੇ ਚਲੇ ਜਾਂਦੀਆਂ ਵਾ। ਉਹ ਤੈਨੂੰ ਪਤਾ ਕੰਮ ਕਰਕੇ ਫੇਰ ਹੀ ਉਹਨੇ ਵਿਚਾਰੇ ਨੇ ਆਣਾ ਹੈ ਨਾ।
ਮੰਮੀ, ਫਿਰ ਵੀ ਤੇ ਆਪਾਂ ਉੱਥੇ ਕੀ ਲੈਣਾ ਦੇਣਾ, ਕੀ ਕਰਨਾ ਵਾ, ਕੁਛ ਕੀਤਾ ਜੇ?
ਆਹੋ, ਕੋਈ ਗੱਲ ਨਹੀਂ, ਇੱਥੇ ਬੈਠ, ਮੈਂ ਤੈਨੂੰ ਦੱਸਦੀ ਆ। ਹਾਂ, ਕਿਸ ਤਰ੍ਹਾਂ ਮੈਂ ਤੂੰ ਦੱਸ ਕੀ ਕਰਨੀ ਹੈ?
ਮੰਮੀ, ਜਿਹੜੇ ਤੁਸੀਂ ਸੂਟ ਲਏ ਆ ਨਾ, ਮੈਂ ਵੇਖੇ ਆ ਲਿਫਾਫੇ ਵਿੱਚ, ਉਹ ਖੜਨ ਵਾਲੇ ਆ ਉੱਥੇ ਜਿਹੜੇ ਤੁਸੀਂ ਇਕੱਠੇ ਕਰਕੇ ਰੱਖੇ ਜੇ?
ਹਾਂ, ਅੱਛਾ। ਹਾਏ ਹਾਏ ਧੀਏ, ਤੇ ਉਹਨਾਂ ਨੂੰ ਕੀ ਸੂਟਾਂ ਨੂੰ ਕੀ ਹੋਇਆ ਹੈ? ਐਡੇ ਵਧੀਆ ਤੇ ਸੂਟ ਹੈਗੇ ਨੇ।
ਮੰਮੀ, ਫਿਰ ਵੀ ਆਪਾਂ ਬਾਜ਼ਾਰੋਂ ਕੋਈ ਚੱਜ ਦੇ ਦੋ ਸੂਟ ਲੈ ਲੈਂਦੇ, ਅਸੀਂ ਕਿਹੜਾ ਬਹੁਤੇ ਲੈਣੇ ਸੀਗੇ।
ਧੀਏ, ਛੇ ਸੌ ਦੇ ਦੋ ਸੂਟ ਮੈਂ ਲਿਆਂਦੇ ਨੇ।
ਮੰਮੀ, ਛੇ ਸੌ ਦੇ?
ਹਾਂ, ਛੇ ਸੌ ਦੇ ਦੋ ਸੂਟ ਲਿਆਂਦੇ ਨੇ।
ਤੇ ਉਹ ਕਿੱਦਾਂ ਦੇ ਸੂਟ ਹੋਣਗੇ? ਤੁਸੀਂ ਆਪ ਸਿਆਣੇ ਜੇ, ਇਦਾਂ ਦੇ ਸੂਟ ਦੇਣੇ ਆਪਾਂ ਉੱਥੇ?
ਹਾਏ ਹਾਏ, ਕਿਉਂ ਸੂਟਾਂ ਨੇ ਸੂਟਾਂ ਨੇ ਕੀ ਹੋਇਆ? ਐਡੇ ਵਧੀਆ ਸੂਟ ਹੈਗੇ ਨੇ, ਵੇਖ ਤੇ ਸਹੀ ਪਹਿਲਾਂ।
ਮੈਂ ਵੇਖੇ ਆ ਮੰਮੀ ਲਿਫਾਫੇ 'ਚ ਪਏ, ਜਿਹੜੇ ਤੁਸੀਂ ਪੈਕ ਕਰਕੇ ਬੈਠੇ ਜੇ।
ਆਹੋ, ਤੇ ਉਹ ਉਹਨਾਂ ਨੂੰ ਕੀ ਹੋਇਆ ਹੈ? ਐਡੇ ਵਧੀਆ ਸੂਟ ਹੈਗੇ ਨੇ। ਤੇ ਤੇਰੇ ਪੇਕਿਆਂ ਦੇ ਸੂਟ ਦੀ ਗੱਲ ਕਰਦੀ ਪਈ ਆ।
ਮੰਮੀ, ਮੇਰੇ ਪੇਕਿਆਂ ਤੋਂ ਇਦਾਂ ਦੇ ਸੂਟ ਆਉਂਦੇ ਆ?
ਆਏ ਹਾਏ ਧੀਏ, ਤੇਰੇ ਪੇਕਿਆਂ ਦਾ ਥੋੜੇ ਕਹਿਣ ਡਈ ਆ।
ਮੈਂ ਤੇ ਸਿਮਰਤ ਦੇ ਪੇਕਿਆਂ ਤੋਂ ਕਹਿਣ ਡਈ ਆ।
ਮੰਮੀ, ਅਸੀਂ ਬਗਾ ਉਹਨਾਂ ਨੂੰ ਨਹੀਂ ਕਹਿ ਸਕਦੇ ਕੁਛ, ਉਦਾਂ ਦੇ ਜਿੱਦਾਂ ਦੇ ਉਹ ਦਿੰਦੇ ਆ ਅਸੀਂ ਉਹ ਤੁਹਾਨੂੰ ਅੱਗੇ ਦੇ ਤੇ, ਪਰ ਮੇਰੇ ਪੇਕਿਆਂ ਤੋਂ ਤੇ ਨਹੀਂ ਨਾ ਉਹਨੇ ਤੁਹਾਨੂੰ ਤੇ ਆਪ ਖੜ ਕੇ ਉਹ ਜਿੰਨਾ ਮਰਜ਼ੀ ਤੁਸੀਂ ਹੱਥ ਲਾਉਂਦੇ ਹੋ, ਸੂਟ ਪੜਵਾਉਂਦੇ ਆ ਤੁਹਾਡੇ ਵਾਸਤੇ।
ਧੀਏ, ਜੇ ਤੇਰੀ ਮਾਂ ਦਾ ਮੈਂ ਲੈਣਾ ਹੁੰਦਾ ਨਾ ਸੂਟ ਤੇ ਮੈਂ ਵਧੀਆ ਲੈਣਾ ਸੀ। ਤੇ ਆਹ ਵੇਖ ਤੇਰਾ ਸੂਟ ਕਿਤੇ ਮੈਂ ਤੈਨੂੰ ਮਾੜਾ ਮੈਂ ਲਿਆ ਕੇ ਦਿੱਤਾ? ਆਹ ਵੇਖ ਕਿੱਡਾ ਵਧੀਆ ਤੇਰਾ ਸੂਟ ਹੈਗਾ ਵੇ।
ਆਹ ਤੇ ਮੰਮੀ ਚਲੋ ਸਹੀ ਆ ਸੂਟ, ਇਦਾਂ ਦੇ ਹੀ ਭਾਬੀਆਂ ਦੇ ਲੈ ਆਉਂਦੇ ਤੁਸੀਂ।
ਤੇਰੇ ਪੇਕਿਆਂ ਨੂੰ ਕਦੀ ਮੈਂ ਮਾੜਾ ਸੂਟ ਦਿੱਤਾ? ਆਹ ਤਾਂ ਜਿਹੜੇ ਸੂਟ ਲਿਆਂਦੇ ਆ ਤੇ ਤੇਰੀ ਮੈਂ ਭਰਜਾਈਆਂ ਨੂੰ ਦੇਣੇ ਨੇ।
ਮੰਮੀ ਚਲੋ ਛੱਡੋ, ਤੁਸੀਂ ਕਿਤੇ ਹਟਣਾ ਵਾ ਆਪਣੇ ਕੰਮਾਂ ਤੋਂ। ਮੈਨੂੰ ਇੱਕ ਗੱਲ ਦੱਸੋ, ਸ਼ਗਨ ਦਾ ਕੀ ਕੀਤਾ ਜੇ? ਤੁਸੀਂ ਉਦੋਂ ਕਹਿੰਦੇ ਇਕਵੰਜਾ ਸੌ ਪਾਵਾਂਗੇ, ਹੁਣ ਤੁਸੀਂ ਕਾਰਡ 'ਚ ਪੰਜ ਸੌ ਰੁਪਈਆ ਪਾਤਾ ਵਾ।
ਹਾਏ ਹਾਏ ਧੀਏ, ਤੇ ਹੋਰ ਕਿੰਨੇ ਕੁ ਪਾਈਏ? ਠੀਕ ਤੇ ਹੈਗਾ ਵੈ।
ਮੰਮੀ ਆਹ ਕੀ ਗੱਲ ਹੋਈ? ਉਦੋਂ ਤੁਸੀਂ ਕਹਿੰਦੇ ਇਕਵੰਜਾ ਸੌ ਰੁਪਈਆ, ਹੁਣ ਤੁਸੀਂ ਪੰਜ ਸੌ ਰੁਪਈਆ ਪਾਤਾ ਵਾ ਉਹਦੇ ਵਿੱਚ।
ਧੀਏ, ਅੱਗੇ ਤੇ ਪਤਾ ਕਿੰਨੇ ਪ੍ਰੋਗਰਾਮ ਆਣੇ ਨੇ, ਹੈ ਬੱਚਾ ਜੰਮਿਆ, ਉਹਦੇ ਜਨਮ ਦਿਨ ਆਇਆ, ਕੋਈ ਹੋਰ ਫੰਕਸ਼ਨ ਕੀਤਾ ਹੈ। ਤੇ ਚੱਲ ਪਹਿਲਾਂ ਮੇਰੀ ਗੱਲ ਸੁਣ, ਕਿੰਨੇ ਅੱਗੋਂ ਪ੍ਰੋਗਰਾਮ ਹੈਗੇ, ਅੱਗੋਂ ਆਪਾਂ ਵੱਧ ਕਰ ਦਿਆਂਗੇ। ਤੇ ਨਾਲੇ ਵੇਖ, ਪਹਿਲਾਂ ਮੇਰੀ ਇੱਕ ਗੱਲ ਸੁਣ, ਧੀਆਂ ਵਾਲਿਆਂ ਕੋਲ ਲਈਦਾ, ਉਹਨਾਂ ਨੂੰ ਦੇਈਦਾ ਨਹੀਂ। ਕੋਈ ਸਮਝਿਆ ਕਰ ਕੁਛ।
ਚਲੋ ਠੀਕ ਆ, ਚੱਲੀਏ ਫਿਰ ਹੁਣ।
ਆਹੋ ਚੱਲ ਫਿਰ ਚੱਲਦੇ ਆ। ਅੱਜ ਕੱਲ੍ਹ ਦੀਆਂ ਨੂੰਹਾਂ ਜਿਹੜੀਆਂ ਨਾ ਸੱਸਾਂ ਨੂੰ ਮੱਤਾਂ ਦਿੰਦੀਆਂ ਨੇ। ਹੈਂ ਦੱਸੋ, ਮੈਨੂੰ ਕਹਿੰਦੀ ਹੈ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰ ਦੱਸ, ਇਹ ਥੋੜੀ ਗੱਲ ਹੈਗੀ ਆ। ਇੱਧਰ ਆ, ਮੇਰੇ ਮੇਰੀ ਗੱਲ ਸੁਣ। ਵਿਮਲ, ਇੱਧਰ ਆ, ਇੱਧਰ ਆ,
ਹਾਂਜੀ ਦੱਸੋ।
ਇੱਥੇ ਬੈਠ। ਧੀਏ, ਡੱਬਾ ਵੀ ਨਾਲ ਲੈ ਜੀ।
ਡੱਬਾ ਉਹ ਕੀ ਕਰਨਾ ਮੰਮੀ?
ਆਹੋ, ਉਹ ਰਾਤ ਦੀ ਰੋਟੀ ਉੱਥੋਂ ਪਵਾ ਲਿਆਵਾਂਗੇ।
ਮੰਮੀ ਹੱਦ ਕਰਦੇ, ਉੱਥੇ ਚੰਗੇ ਲੱਗਾਂਗੇ ਡੱਬਾ ਚੁੱਕ ਕੇ ਡੋਲ ਚੁੱਕ ਕੇ ਫਿਰ ਇਹਨੂੰ ਰਾਤ ਲਈ ਪਾ ਦਿਓ ਸਾਨੂੰ ਰਾਸ਼ਨ।
ਆਏ ਤੇ ਫੇਰ ਕੀ ਹੈ, ਦੱਸਾਂ ਆਪਣਾ ਘਰ ਹੈ, ਕਿਹੜਾ ਬਗਾਨਾ ਘਰ ਹੈਗਾ ਵੇ।
ਮੰਮੀ ਮੈਂ ਤੇ ਨਹੀਂ ਡੱਬਾ ਖੜਨਾ, ਉੱਥੇ ਇੰਨੇ ਰਿਸ਼ਤੇਦਾਰ ਭੈਣ ਭਰਾ ਆਏ ਹੋਣੇ ਆ, ਉਹ ਚੰਗੀ ਲੱਗੂਗੀ ਡੱਬਾ ਚੁੱਕੀ ਮੈਂ?
ਅੱਛਾ ਧੀਏ, ਫਿਰ ਜੇ ਨਹੀਂ ਨਾ ਕਰਨਾ ਡੱਬਾ ਤੇ ਮੈਂ ਇੰਜ ਕਰਨਾ ਹੀ, ਪਰਸ ਵਿੱਚ ਮੈਂ ਪਾਣੇ ਲਿਫਾਫੇ ਪਾ ਲੈਣੇ, ਪੰਜ ਸੱਤ ਲਿਫਾਫੇ ਪਾ ਲੈਣੇ ਆ, ਲਿਫਾਫੇ 'ਚ ਪਾ ਕੇ ਲੈ ਆਵਾਂਗੇ, ਕੁਛ ਨਹੀਂ ਹੁੰਦਾ।
ਮੰਮੀ ਨੇ ਤੇ ਨਾ ਦਿਮਾਗ ਹੀ ਖਰਾਬ ਕਰਕੇ ਰੱਖਤਾ ਮੇਰਾ, ਇਹਨਾਂ ਦੀ ਤੇ ਭੁੱਖ ਜਾਂਦੀ ਹੀ ਨਹੀਂ ਕਿਤੇ। ਦੱਸ ਮੈਂ ਉੱਥੇ ਕੀ ਨੱਕ ਦਊਂਗੀ? ਮੈਂ ਤੇ ਉੱਥੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਈ ਸੀ ਕਿ ਮੈਂ ਭਰਜਾਈਆਂ ਵਾਸਤੇ ਕੱਪੜੇ ਲਿਆਉਂਗੀ, ਸਾਰੇ ਪਰਿਵਾਰ ਵਾਸਤੇ ਸੂਟ ਲਿਆਉਂਗੀ। ਉਹ ਤੇ ਕਹਿੰਦੇ ਸੀ ਕਿ ਨਾ ਲਿਆਈ ਕੁਛ, ਕੋਈ ਗੱਲ ਨਹੀਂ, ਅੱਗੋਂ ਜਦੋਂ ਬੱਚਾ ਹੋਊਗਾ ਉਦੋਂ ਕਰਦੀ। ਪਰ ਮੈਂ ਸੋਚਿਆ ਕਿ ਨਹੀਂ, ਮੈਂ ਕੱਲੀ ਕੱਲੀ ਭੂਈ ਆ, ਉਹਨਾਂ ਨੇ ਕਿਹੜੀਆਂ ਚਾਰ ਪੰਜ ਕੁੜੀਆਂ ਨੇ, ਮੇਰੇ ਤੇ ਹੀ ਆਸ ਹੁੰਦੀ ਆ ਨਾ ਉਹਨਾਂ ਨੂੰ ਹਰ ਇੱਕ। ਪਰ ਨਾ ਇਹਨਾਂ ਨੇ ਕਿੱਥੇ ਮੇਰੀ ਬਾਹ ਪੇਸ਼ ਜਾਣ ਦੇਣੀ ਆ। ਲੈ ਲੈ ਅੰਤਰੇ ਸੜੇ ਸੜੇ ਜਿਹੇ ਦੋ ਸੂਟ। ਇਹਨੂੰ ਤੇ ਬਸ ਹੁੰਦਾ ਵਾ ਮੈਨੂੰ ਕੋਈ ਦਈ ਜਾਵੇ, ਜਦੋਂ ਦੇਣਾ ਪੈਂਦਾ ਵਾ ਨਾ ਇਹਨੂੰ ਮੌਤ ਪੈ ਜਾਂਦੀ ਆ ਕਿ ਮੈਂ ਕੁਛ ਨਾ ਦਵਾਂ। ਹੁਣ ਜਾ ਕੇ ਉੱਥੇ ਬਹਿ ਜਾਣਗੇ ਸੱਜ ਕੇ, ਹੈਂ ਆ ਵੀ ਬਣਦਾ ਕੁੜਮਾਂ ਦਾ ਭੈਣ ਜੀ, ਆ ਵੀ ਬਣਦਾ ਕੁੜਮਾਂ ਦਾ। ਇੱਕ ਲਿਫਾਫੇ ਲੈ ਜਾਣਗੇ ਭਰ ਭਰ ਕੇ, ਫਰੀਜ਼ਰ ਚ ਲਾਈ ਜਾਣਗੇ। ਆਉਂਦਿਆਂ ਤੁਰੇ ਅੱਗੇ ਹੀ ਗੁੱਡਾ ਵੱਜਾ ਪਿਆ ਵਾ ਕਿਤੇ। ਵਿਮਲ ਦੀ ਸੱਸ ਜਿਹੜੀ ਆ ਉਂਤਰੀ ਭੁੱਖੀ ਆ ਪੂਰੀ।
ਨਾਲੇ ਉੱਤੋਂ ਪੰਜ ਸੌ ਰੁਪਈਆ, ਜੇ ਸੂਟ ਨਹੀਂ ਸੀ ਚੱਜ ਦੇ ਦਿੱਤੇ ਤੇ ਪੰਜ ਸੌ ਰੁਪਈਆ ਕੀ ਹੁੰਦਾ, ਇਕਵੰਜਾ ਸੌ ਤੇ ਪਾ ਦਿੰਦੀ ਘੱਟੋ ਘੱਟ। ਇਹ ਤੇ ਪੂਰੀ ਨੱਕ ਵਢਾਊਗੀ ਮੇਰੀ। ਉਧਰ ਉਹ ਵੀ ਨਹੀਂ ਜਾਣਦਾ ਏ।
ਨੀ ਕੀ ਕਹਿਣ ਡਈ ਐ?
ਨਹੀਂ ਮੰਮੀ, ਤੁਹਾਨੂੰ ਥੋੜੀ ਕੁਝ ਕਹਿਣ ਡਈ ਆ, ਮੈਂ ਉਦਾਂ ਹੀ ਗੱਲ ਕਰਨ ਡਈ ਸੀ ਕੋਈ।
ਹਾਂ, ਚੰਗੀ ਤੂੰ ਗੱਲ ਕਰਨ ਡਈ ਐ। ਕਹਿਣਾ ਧੀ ਨੂੰ ਤੇ ਸੁਣਾਣਾ ਨੂੰਹ ਨੂੰ, ਤੇਰਾ ਤੇ ਉਹ ਹਿਸਾਬ ਹੈਗਾ ਵੈ।
ਮੰਮੀ, ਤੁਸੀਂ ਹੁਣ ਲੜਨਾ ਜੇ ਇੱਥੇ ਕਿ ਜਾਣਾ ਉੱਥੇ?
ਨਹੀਂ ਜਾਣਾ ਕਿਉਂ ਨਹੀਂ, ਚੱਲ ਚੱਲ ਤੁਰ ਫਿਰ।
ਚਲੋ ਤੁਰੋ।
ਅੱਛੇ ਛੇਤੀ ਕਰ, ਕੱਪੜੇ ਕੁੱਪੜੇ ਫੜ ਉੱਥੋਂ। ਆਹੋ, ਮੇਰੇ ਬਿਨਾਂ ਤੇ ਉੱਥੇ ਕੋਈ ਕੰਮ ਵੀ ਨਹੀਂ ਹੋਣਾ। ਉਹ ਪਤਾ ਨਹੀਂ ਕਦੋਂ ਦੀ ਮੈਨੂੰ ਉਡੀਕਣ ਡਈ ਐ, ਕਹਿੰਦੀ ਮੇਰੀ ਕੁੜਮਣੀ ਆਵੇ ਫਟਾਫਟ। ਆਹੋ ਚੱਲ ਆ, ਛੇਤੀ ਕਰ, ਆ ਫੜ ਉਹ ਬੈਗ ਵੀ ਮੇਰਾ ਫੜੀ ਲਿਆਈ। ਚੱਲ।
ਆਹੋ, ਤੁਹਾਡੇ ਤੋਂ ਬਗੈਰ ਤੇ ਕੁਛ ਨਹੀਂ ਹੋਣਾ ਤੇ ਉੱਥੇ ਜਿਹੜੀ ਭੁੱਖ ਵਰਤਾਉਣੀ ਤੁਸੀਂ ਵਰਤਾਉਣੀ ਜਾ ਕੇ, ਆਹ ਵੀ ਖਾ ਲਾਂ ਤੇ ਉਹ ਵੀ ਖਾ ਲਵਾਂ।